ਇੱਕ ਬੇਹੱਦ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਦੱਸ ਦਈਏ ਕਿ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਹੁਣੇ ਕੌਣ ਬਣੇਗਾ ਕਰੋੜਪਤੀ ਦੇ ਸ਼ੋਅ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਯਾਨੀ ਕਿ ਹੁਣ ਦਿਲਜੀਤ ਦੋਸਾਂਝ ਦੀ Entry ਕੌਣ ਬਣੇਗਾ ਕਰੋੜਪਤੀ ਦੇ ਸ਼ੋਅ ਦੇ ਵਿੱਚ ਹੋਵੇਗੀ। ਇਹ ਐਪੀਸੋਡ ਜਿਹੜਾ ਸੈਲੀਬ੍ਰਿਟੀ ਐਪੀਸੋਡ ਜਿਹੜਾ ਚੱਲ ਰਿਹਾ ਤੇ ਇਸ ਦੇ ਵਿੱਚ ਹੁਣ ਦਿਲਜੀਤ ਦੋਸਾਂਝ ਤੁਹਾਨੂੰ ਨਜ਼ਰ ਆਉਣਗੇ। ਹਾਲਾਂਕਿ ਇਸ ਦੀ ਸ਼ੂਟਿੰਗ ਜਿਹੜੀ ਮੁਕੰਮਲ ਕਰ ਲਿੱਤੀ ਗਈ ਹੈ, ਪਰ ਇਸ ਦੇ ਨਾਲ ਹੀ ਹੁਣ ਇਹ ਐਪੀਸੋਡ ਪ੍ਰਸਾਰਿਤ ਹੋਣਾ ਹਾਲੇ ਬਾਕੀ ਹੈ। ਔਰ ਇਸ ਪੂਰੇ ਐਪੀਸੋਡ ਦੇ ਜਾਂ ਇਸ KBC ਦੇ ਸ਼ੋਅ ਦੇ ਵਿੱਚ Entry ਦਾ ਮੁੱਖ ਕਾਰਨ ਕੀ ਆ, ਉਹ ਇਸ ਬਾਬਤ ਜਾਣਕਾਰੀ ਸਾਹਮਣੇ ਆਈ ਹੈ ਕਿ ਦਿਲਜੀਤ ਦੋਸਾਂਝ ਦਾ ਇਹ ਕਹਿਣਾ ਹੈ ਕਿ ਜੋ ਵੀ ਇਸ ਸ਼ੋਅ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਕਮਾਈ ਕੀਤੀ ਜਾਣਗੀ, ਜੋ ਪੈਸੇ ਜਿੱਤੇ ਜਾਣਗੇ, ਸਵਾਲਾਂ ਦੇ ਜਵਾਬ ਦੇ ਕੇ ਜੋ ਦਿਲਜੀਤ ਦੋਸਾਂਝ ਦੇ ਹਿੱਸੇ ਆਵੇਗਾ, ਉਹ ਸਾਰੀ ਜਿਹੜੀ ਪੇਮੈਂਟ ਆ, ਸਾਰਾ ਪੈਸਾ ਜੋ ਹੈ ਪੰਜਾਬ ਦੇ ਵਿੱਚ ਆਏ ਹੜ੍ਹ ਪੀੜਤਾਂ ਦੇ ਲਈ ਲਗਾਇਆ ਜਾਵੇਗਾ। ਯਾਨੀ ਕਿ ਉਹ ਸਾਰਾ ਜਿੱਤਿਆ ਹੋਇਆ ਪੈਸਾ ਹੜ੍ਹ ਪੀੜਤਾਂ ਦੇ ਨਾਮ ਦੇ ਉੱਤੇ ਦਿਲਜੀਤ ਦੋਸਾਂਝ ਕਰਨਗੇ। ਤਾਂ ਅਹਿਮ ਖਬਰ ਸਾਹਮਣੇ ਆਈ ਹੈ। ਇਸ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਜਿਹੜੇ ਨੇ ਉਹਨਾਂ ਦੀ ਐਲਬਮ ਬਾਰੇ ਗੱਲਬਾਤ ਕਰ ਰਹੇ ਸੀ ਔਰ ਪੱਤਰਕਾਰਾਂ ਨੇ ਜਦੋਂ ਸਵਾਲ ਪੁੱਛਿਆ ਤਾਂ ਇਸ ਬਾਬਤ ਕਿਹੋ ਜਿਹਾ ਐਕਸਪੀਰੀਅੰਸ ਜਿਹੜਾ ਦਿਲਜੀਤ ਦੋਸਾਂਝ ਦਾ KBC ਦੇ ਸ਼ੋਅ ਦੇ ਉੱਤੇ ਰਿਹਾ। ਤੇ ਹੁਣ ਬਾਲੀਵੁੱਡ ਸਟਾਰ ਅਮਿਤਾਭ ਬੱਚਨ ਦਾ ਸ਼ੋਅ ਕੌਣ ਬਣੇਗਾ ਕਰੋੜਪਤੀ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਹਿੰਦਾ ਹੈ, ਨਾਮੀ ਸ਼ੋਅ ਹੈ। ਇਸ ਤੇ ਦਿਲਜੀਤ ਦੋਸਾਂਝ ਦੀ Entry ਜਿਹੜੀ ਆ ਉਹ ਹੋਵੇਗੀ ਔਰ ਇਸ ਤੋਂ ਬਾਅਦ ਜੋ ਉੱਥੋਂ ਪੈਸਾ ਜਿੱਤਿਆ ਉਹ ਹੜ੍ਹ ਪੀੜਤਾਂ ਦੇ ਲਈ ਜਿਹੜਾ ਵਾ ਉਹ ਪੰਜਾਬ ਦੇ ਹੜ੍ਹ ਪੀੜਤਾਂ ਦੇ ਲਈ ਲਗਾਇਆ ਜਾਵੇਗਾ। ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੜ੍ਹਾਂ ਦੀ ਮਾਰ ਦੇ ਨਾਲ ਪੰਜਾਬੀ ਜੂਝੇ ਨੇ, ਕਿਸ ਤਰੀਕੇ ਦੀ ਸਥਿਤੀ ਪੰਜਾਬ ਦੇ ਵਿੱਚ ਦਿਖਾਈ ਦਿੱਤੀ ਸੀ। ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਘਰਾਂ ਦੇ ਘਰ ਬਰਬਾਦ ਹੋਏ ਔਰ ਕਈ ਲੋਕ ਘਰ ਬੇਘਰ ਹੋਏ ਨੇ। ਤਾਂ ਇਸੇ ਹੀ ਚੱਲਦੇ ਦਿਲਜੀਤ ਦੋਸਾਂਝ ਨੇ ਇਹ ਜਿੱਤਿਆ ਹੋਇਆ ਪੈਸਾ ਹੜ੍ਹ ਪੀੜਤਾਂ ਦੇ ਨਾਮ ਕਰਨ ਦਾ ਐਲਾਨ ਕੀਤਾ ਹੈ। ਤਾਂ ਇਹ ਖਬਰ ਹੁਣ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ। ਤਾਂ ਹੁਣ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਜਿੱਥੇ ਹਰ ਦੇ ਦਿਲਾਂ 'ਚ ਰਾਜ ਕਰਦੇ ਨੇ, ਪਰ ਉਹਨਾਂ ਦੇ ਵੱਲੋਂ ਹੁਣ ਇਹ ਵੱਡਾ ਕਦਮ ਜਦੋਂ ਚੱਕਿਆ ਗਿਆ, ਐਲਾਨ ਕੀਤਾ ਗਿਆ ਤੇ ਆਪਣੇ ਆਪ ਦੇ ਵਿੱਚ ਦਿਲਜੀਤ ਦੋਸਾਂਝ ਦੀ ਚਰਚਾ ਫਿਰ ਤੋਂ ਸ਼ੁਰੂ ਹੋ ਚੁੱਕੀ ਹੈ। ਤਾਂ ਕੌਣ ਬਣੇਗਾ ਕਰੋੜਪਤੀ ਦੇ ਸ਼ੋਅ ਦੇ ਉੱਤੇ ਦਿਲਜੀਤ ਦੋਸਾਂਝ ਤੁਹਾਨੂੰ ਨਜ਼ਰ ਆਉਣਗੇ ਔਰ ਜਿਹੜਾ ਪੈਸਾ ਉਸ ਤੋਂ ਜਿੱਤਿਆ ਹੋਵੇਗਾ ਉਹ ਹੜ੍ਹ ਪੀੜਤਾਂ ਦੇ ਹਿੱਸੇ ਜੋ ਹੈ ਉਹ ਲਗਾਉਣਗੇ ਦਿਲਜੀਤ ਦੋਸਾਂਝ। ਇਹ ਵੱਡਾ ਐਲਾਨ ਉਹਨਾਂ ਨੇ ਕੀਤਾ ਹੈ। ਇਹ ਫੈਸਲਾ ਤੁਹਾਨੂੰ ਕਿਹੋ ਜਿਹਾ ਲੱਗਾ ਹੈ ਤੇ ਕੀ ਸੋਚਦੇ ਹੋ ਇਸ ਬਾਬਤ ਤੁਸੀਂ ਜ਼ਰੂਰ ਕਮੈਂਟ ਕਰਨਾ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਸ਼ੇਅਰ ਜਿਹੜਾ ਜ਼ਰੂਰ ਕਰ ਦੇਣਾ।